ਜੀ ਬਹੁਤ ਖੁਸ਼ੀ ਹੋਈ ਸਾਨੂੰ ਵੀ ਅੱਜ ਸਾਡਾ ਮਰ ਗਏ, ਸਾਡੇ ਨਾਲ ਬਹੁਤ ਕੀਤੀਆਂ ਸੀ ਇਹਨਾਂ। ਸਾਨੂੰ ਬਹੁਤ ਅੱਜ ਖੁਸ਼ੀ ਹੋਈ। ਅਸੀਂ ਅੱਜ ਬਾਬੇ ਤੇ ਗਏ ਤੜਕੇ ਤੇ ਅੱਜ ਮੱਥਾ ਟੇਕਣ ਗਏ ਹਾਂ ਵੀ ਮਹਾਰਾਜ ਤੂੰ ਹੀ ਲੇਖੇ ਲੈਣੇ ਤੇ ਤੂੰ ਹੀ ਜੋ ਕੀਤਾ ਤੂੰ ਹੀ ਕੀਤਾ ਸੀ। ਸਾਡੇ ਨਾਲ ਬਹੁਤ ਬਿਨ ਹੱਕੇ ਮਾਰੇ ਸਾਡੇ ਬੰਦੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਅੱਜ।
ਜਦੋਂ ਤੁਹਾਡੇ ਪਤੀ ਦਾ ਇਨਕਾਊਂਟਰ ਹੁੰਦਾ ਵਾ, ਤੁਹਾਨੂੰ ਕਿੱਦਾਂ ਪਤਾ ਲੱਗਾ ਸੀ ਵੀ ਮੇਰੇ ਪਤੀ ਦਾ ਇਨਕਾਊਂਟਰ ਹੋ ਗਿਆ ਤੇ ਕਿਵੇਂ ਜਿਹੜੀ ਸੂਚਨਾ ਤੁਹਾਨੂੰ ਘਰ ਪਹੁੰਚੀ?
ਸਾਡੀ ਸੱਸ ਗਈ ਪਤਾ ਲੈਣ ਵੀ ਆਏ ਨਹੀਂ ਅੱਜ ਘਰ, ਆਉਂਦੇ ਸੀ ਤੇ ਆਏ ਨਹੀਂ ਘਰ ਅੱਜ। ਤੇ ਸੱਸ ਮੇਰੀ ਕਹਿੰਦੀ ਆ ਵੀ ਬੰਦੇ ਚੁੱਕ ਕੇ ਲੈ ਗਏ ਆ ਤੇ ਪੁਲਿਸ ਗਈ ਆ, ਗਏ ਆ ਬੰਦੇ ਬੰਦੇ ਲੈ ਕੇ ਤੇ ਉਹਨਾਂ ਗੜੀ ਵਿੱਚ ਵੜਨ ਨਹੀਂ ਦਿੱਤਾ ਕਿਸੇ ਨੂੰ ਵੀ ਥਾਣੇ। ਤੇ ਬਾਕੀ ਜਾਂਦੀ ਰਹੀ ਸਾਡੀ ਮਾਤਾ ਜਾਂਦੀ ਰਹੀ ਬੰਦੇ ਬੰਦੇ ਲੈ ਕੇ, ਉਹਨਾਂ ਗਾਲ ਲੰਘਣ ਨਹੀਂ ਦਿੱਤਾ ਕਿਸੇ ਨੇ ਵੀ।
ਕਿ ਕਿੰਨੇ ਨੌਜਵਾਨ ਸੀ ਜਿਹੜੇ ਇਸ ਪਿੰਡ ਦੇ ਜਿਨ੍ਹਾਂ ਨੂੰ ਮੌਤ ਦੇ ਘਾਟ ਝੂਠਾ ਇਨਕਾਊਂਟਰ ਕਰਕੇ ਮਾਰਿਆ ਸੀ?
4 ਜਣੇ।
4 ਜਣੇ।
ਹਾਂਜੀ।
ਤੁਹਾਡੇ ਨਾਲ ਇਸੇ ਪਿੰਡ ਦੇ ਰਹਿਣ ਵਾਲੇ ਸੀ?
ਹਾਂਜੀ।
ਉਹ ਵੀ ਨੌਕਰੀ ਪੁਲਿਸ ਦੀ ਕਰਦੇ?
ਹਾਂਜੀ, ਉਹ ਹੀ ਨੌਕਰੀ ਕਰਦੇ।